ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਸਾਰੇ ਠੀਕ ਠਾਕ ਹੋ? ਤੁਸੀਂ ਸਤਿ ਸ਼੍ਰੀ ਅਕਾਲ ਕਰ ਦੋ। ਆਏ ਬਾਬਾ, ਕਾਹਤੋਂ ਬਾਛੀਆਂ ਮਾਰੀ ਜਾਂਦਾ? ਆਏ ਬਾਬਾ, ਜਲਦੀ ਉੱਠ ਗਏ ਸੀ ਕਾਕਾ। ਤੇ ਅਸੀਂ ਹੋ ਗਏ ਆ ਤਿਆਰ ਅੱਜ ਛੇਤੀ ਛੇਤੀ ਤਿਆਰ ਹੋ ਕੇ ਤਾਂ ਆ ਗਏ ਆ ਗੁਰੂ ਘਰ। ਤੁਹਾਨੂੰ ਪਤਾ ਹੀ ਆ ਕਿ ਆਪਣੇ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਹਾੜਾ ਆਉਣ ਵਾਲਾ ਆਉਣ ਵਾਲਾ ਆ ਤੇ ਉਹਦੇ ਕਰਕੇ ਪ੍ਰਭਾਤ ਫੇਰੀਆਂ ਪਹਿਲੀ ਵਾਰੀ ਵੀਗਨ ਸਿਟੀ ਦੇ ਵਿੱਚ, ਫਿਲਪਾਈਨ ਦੇ ਵਿੱਚ ਤੇ ਕੱਢਣ ਲੱਗੇ ਆ। ਤੇ ਕੱਲ ਫਸਟ ਸੀਗੀ ਤੇ ਕੱਲ ਮੇਰੇ ਤੋਂ ਬਲੌਗ ਨਹੀਂ ਬਣਾ ਹੋਇਆ ਤੇ ਅੱਜ ਮੈਂ ਬਣਾਉਣ ਲੱਗੀ ਆ ਬਲੌਗ ਤੇ ਤੁਹਾਨੂੰ ਦਿਖਾਉਂਗੀ ਸਾਰਾ ਕੁਝ ਕਿ ਇੱਥੇ ਪ੍ਰਭਾਤ ਫੇਰੀ ਕਿੱਦਾਂ ਕੱਢਦੇ ਆ। ਬਸ ਗੁਰੂ ਘਰ ਦੇ ਵਿੱਚ ਹੀ ਕੱਢਣੀ ਆ ਕਿਉਂਕਿ ਇੱਥੇ ਤੁਹਾਨੂੰ ਪਤਾ ਹੀ ਆ, ਇੱਥੇ ਕਿਹੜਾ ਲੋਕਾਂ ਨੂੰ ਪਤਾ ਆ ਤੇ ਕੋਈ ਡਿਸਟਰਬ ਨਾ ਹੋਵੇ ਤੇ ਇਸ ਕਰਕੇ। ਪੀਹੂ ਵੀ ਆ ਗਈ ਆ, ਸਾਰਿਕਾ ਵੀ ਆ ਗਈ ਆ ਤੇ ਅਮਰਜੀਤ ਹੁਣੀ, ਭੁੰਡੀ ਤੇ ਭਾਬੀ ਹੁਣੀ ਤੇ ਦੀਪੂ, ਅਸੀਂ ਆ ਗਏ ਗੱਡੀ ਦੇ ਵਿੱਚ। ਮੌਸਮ ਵੀ ਬਹੁਤ ਖਰਾਬ ਜਿਹਾ ਹੋਇਆ ਆ, ਦੇਖੋ ਬਿਜਲੀ ਲਸ਼ਕਦੀ ਆ। ਤੇ ਚਲੋ ਅਸੀਂ ਕਿਹਾ ਗੁਰੂ ਘਰ ਤੇ ਜਾਣਾ ਚਾਹੀਦਾ ਹੀ ਆ, ਹੁਣ ਮਸੀ ਮਸੀ ਤਾਂ ਇਹ ਦਿਨ ਆਉਂਦੇ ਆ। ਤਾਂ ਚਲੋ ਠੀਕ ਹੈ, ਫਿਰ ਮਿਲਦੇ ਆ, ਮੈਂ ਤੁਹਾਨੂੰ ਦਿਖਾਉਂਦੀ ਆ ਕਿ ਕਿੱਦਾਂ ਕਿੱਦਾਂ ਸੈਲੀਬ੍ਰੇਟ ਕਰਦੇ ਆ, ਕਿੱਦਾਂ ਕਿੱਦਾਂ। ਹਾਂ ਚਲੋ।
ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ। ਧੁੰਦ ਜਗ ਚਾਨਣ ਹੋਆ, ਮਿੱਟੀ ਧੁੰਦ ਜਗ ਚਾਨਣ ਹੋਆ, ਧੁੰਦ ਜਗ ਚਾਨਣ ਹੋਆ, ਧੁੰਦ ਜਗ ਚਾਨਣ ਹੋਆ। ਜੋ ਕਲ ਸੂਰਜ ਨਿਕਲਿਆ, ਜੋ ਕਲ ਸੂਰਜ ਨਿਕਲਿਆ, ਜੋ ਕਲ ਸੂਰਜ ਨਿਕਲਿਆ, ਜੋ ਕਲ ਸੂਰਜ ਨਿਕਲਿਆ। ਹਰ ਸਭੇ ਅੰਧੇਰ ਪਲੋਆ, ਮਿੱਟੀ ਧੁੰਦ ਜਗ ਚਾਨਣ ਹੋਆ, ਧੁੰਦ ਜਗ ਚਾਨਣ ਹੋਆ।
ਜਗ ਚਾਨਣ ਹੋਆ, ਜਗ ਚਾਨਣ ਹੋਆ, ਜਗ ਚਾਨਣ ਹੋਆ, ਜਗ ਚਾਨਣ ਹੋਆ। ਸਿੰਘ ਬੁਕੇ ਮਿਰਗਾਵਣੇ, ਸਿੰਘ ਬੁਕੇ ਮੁਰਗਾਵਣੇ, ਸਿੰਘ ਬੁਕੇ ਮਿਰਗਾਵਣੇ, ਸਿੰਘ ਬੁਕੇ ਮਿਰਗਾਵਣੇ। ਹਰਿਆਏ ਤੀਰਥ ਰੋਆ, ਮੇਰੀ ਤੁੰਦ ਜਗ ਚਾਨਣ ਹੋਆ, ਮੇਰੀ ਤੁੰਦ ਜਗ ਚਾਨਣ ਹੋਆ, ਮੇਰੀ ਤੁੰਦ ਜਗ ਚਾਨਣ ਹੋਆ।
ਤਿਆਰੀਆਂ ਸਵੇਰੇ ਸ਼ੁਰੂ ਹੋ ਗਈਆਂ ਆ। ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ।
ਹਾਂਜੀ, ਗੁੱਡ ਮਾਰਨਿੰਗ ਜੀ। ਭਾਜੀ ਕੀ ਬਣਾਉਣ ਲੱਗੇ ਹੋ?
ਅੱਛਾ ਜੀ।
ਉਧਰ ਕੀ ਰੱਖਿਆ?
ਚਾਹ ਜੀ।
ਲਓ ਵੀ ਚਾਹ ਦਾ ਪਾਣੀ ਵੀ ਰੱਖ ਦਿੱਤਾ ਆ। ਜਿਹੜਾ ਹੁਣ ਥੋੜਾ ਜਿਹਾ ਸਲੋ ਸਲੋ ਬੋਲਦੇ, ਫਿਰ ਤੇਜ਼ ਹੋਣਾ ਚਾਹ ਪੀ ਕੇ, ਫਿਰ ਬੈਟਰੀ ਜਿਹੜੀ ਚਾਰਜ ਹੋ ਜਾਣੀ ਚਾਹ ਪੀ ਕੇ। ਚਲੋ ਹੁਣ ਮੱਥਾ ਟੇਕ ਲਈਏ। ਸਤਿ ਸ਼੍ਰੀ ਅਕਾਲ ਕਰ ਦੋ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ।
ਹਾਂ, ਸਵੇਰੇ ਸਵੇਰੇ ਆ ਗਏ ਅਸੀਂ ਤਿਆਰ ਹੋ ਕੇ। ਉਹਦੇ ਪੀਹੂ ਦਾ ਪਾਪਾ ਜਾਂਦਾ ਪਏ, ਪੀਹੂ ਦਾ ਪਾਪਾ, ਸਾਡੇ
ਪ੍ਰਭਾਤ ਫੇਰੀ ਤੇ ਆਏ ਜੀ ਅਸੀਂ।
ਸਤਿ ਸ਼੍ਰੀ ਅਕਾਲ ਕਰਦੇ, ਸਤਿ ਸ਼੍ਰੀ ਅਕਾਲ ਜੀ।
ਪੀਹੂ ਦਾ ਪਾਪਾ।
ਆਜੋ ਜੈ ਕਰੀਏ, ਸਾਰੇ ਜਣੇ ਆਜੋ, ਜੈ ਕਰੀਏ ਜੀ। ਹਾਂ, ਇਹਨੂੰ ਜ਼ਿਆਦਾ।
ਅਸੀਂ ਪ੍ਰਭਾਤ ਫੇਰੀ ਤੇ ਆਏ ਆ, ਤੁਸੀਂ ਵੀ ਆ ਜਾਓ, ਸ਼ਬਦ ਲਾਈਏ।
<laughs> ਇਧਰ ਰਿਹਰਸਲ ਚੱਲਦੀ ਪਈ ਆ।
ਹਾਏ ਭੈਣਾ, ਅਸੀਂ ਕੁਛ ਨਹੀਂ ਰਿਹਰਸਲ ਕੀਤੀ ਹੈ।
ਨਹੀਂ ਤਾਂ ਉੱਥੇ ਆ ਕੇ ਬਾਬੇ ਦੇ ਘਰ ਕਰਦੇ ਹੋਣਾ ਆ। ਹੋਰ ਵੀ ਉਹ।
ਵਾਹਿਗੁਰੂ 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 ਜੀ।
ਸਤਿ ਸ੍ਰੀ ਅਕਾਲ ਤਾਂ ਕਰਦੇ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਗੁਰੂ ਨਾਨਕ ਦੇਵ ਦੀ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਜੀ।
ਵਧਾਈਆਂ ਸਾਰਿਆਂ ਨੂੰ।
ਗੁਰੂ ਨਾਨਕ ਦੇਵ ਦੇ ਪ੍ਰਕਾਸ਼ ਦਿਹਾੜੇ ਨੂੰ ਰੱਖਦਿਆਂ ਹੋਇਆਂ, ਭਗਤ ਨਾਮਦੇਵ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਰੱਖਦਿਆਂ ਹੋਇਆਂ ਆਪ ਦੇ ਸੰਤ ਭਾਈ ਰਵਿੰਦਰਪਾਲ ਸਿੰਘ ਦੇ ਪਰਿਵਾਰ ਵੱਲੋਂ ਪ੍ਰਭਾਤ ਫੇਰੀ ਦੀ ਆਗਿਆ ਮੰਗਦੇ, ਕਿਰਪਾ ਕਰਨੀ। ਪਰਿਵਾਰ ਤੇ ਚੜ੍ਹਦੀ ਕਲਾ ਦਾਤਾ ਬਖਸ਼ਣੀ, ਸੇਵਾ ਕਰਨ ਦਾ ਬਲ ਬਖਸ਼ਣਾ, ਆਪ ਜੀ ਕਰੋ ਕਿਰਪਾ, ਆਪ ਸੰਤ ਹੋ ਕੇ ਸਹਾਈ ਕਰਨਾ, ਹਰ ਮੈਦਾਨ ਫਤਿਹ ਬਖਸ਼ਣਾ, ਆਪ ਕਰੇ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨਾ। ਸਰਬੱਤ ਦੇ ਕਾਜ ਰਾਸ ਕਰਨੇ, ਸੇ ਪਿਆਰੇ ਮੈਂ ਜਿਨ੍ਹਾਂ ਮੇਰਾ ਨਾਮ ਚਿੱਤ ਆਵੈ। ਨਾਨਕ ਨਾਮ
ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ
ਵਾਹਿਗੁਰੂ।
ਪੜ੍ਹ ਲਿਆ ਸੀ, ਭੇਜਤਾ ਸੀ ਮੈਂ।
ਕਿਹੜਾ?
ਸਤਿਗੁਰੂ ਨਾਮ ਪ੍ਰਗਟੇ।
ਇੱਕ ਉਹ ਵਾਲੀ ਪੱਟੀ ਤੇ ਲਿਖਿਆ ਏਕਮਕਾਰ, ਉਹ ਲੱਗ ਗਏ।
ਪੱਟੀ ਤੇ ਲਿਖਿਆ
ਏਕਮਕਾਰ ਇੱਕ ਮਸਤਾਨਾ।
ਹੁਣ ਇਹ ਪੜ੍ਹਨਾ।
ਇਹ ਨਹੀਂ ਹੁਣ
ਨਹੀਂ, ਹੁਣ ਹੁਣ ਹੋਰ ਪੜ੍ਹਨਾ ਹੈ।
ਉਹ ਲਿਖਦੇ ਹੁਣ।
ਗੁਰੂ ਨਾਨਕ ਦਾ ਜਨਮ ਦਿਹਾੜਾ,
ਗੁਰੂ ਨਾਨਕ ਦਾ ਜਨਮ ਦਿਹਾੜਾ, ਗੁਰੂ ਨਾਨਕ ਦਾ ਜਨਮ ਦਿਹਾੜਾ।
ਗੁਰੂ ਨਾਨਕ ਦਾ ਜਨਮ ਦਿਹਾੜਾ, ਗੁਰੂ ਨਾਨਕ ਦਾ ਜਨਮ ਦਿਹਾੜਾ।
ਗੁਰੂ ਨਾਨਕ ਦਾ ਜਨਮ ਦਿਹਾੜਾ, ਗੁਰੂ ਨਾਨਕ ਦਾ ਜਨਮ ਦਿਹਾੜਾ।
ਸੰਗ ਤੇ ਖੁਸ਼ੀ ਮਨਾਈਏ, ਗੁਰੂ ਨਾਨਕ ਦਾ ਜਨਮ ਦਿਹਾੜਾ, ਗੁਰੂ ਨਾਨਕ ਦਾ ਜਨਮ ਦਿਹਾੜਾ।
ਗੁਰੂ ਨਾਨਕ ਦਾ ਨਾਏ ਗੁਰੂ ਨਾਨਕ ਨਹੀਂ ਪ੍ਰਭਾਤ ਫੇਰੀ ਆਈ ਆ। ਨਹੀਂ
ਗੁਰੂ ਨਾਨਕ ਦਾ ਜਨਮ ਦਿਹਾੜਾ, ਗੁਰੂ ਨਾਨਕ ਦਾ ਜਨਮ ਦਿਹਾੜਾ। ਸੰਗਤਾਂ ਖੁਸ਼ੀ ਮਨਾਈਏ, ਉੱਠ ਜਾਗ ਸੰਗ ਤੇ, ਪ੍ਰਭਾਤ ਫੇਰੀ ਆਈ ਆ। ਉੱਠ ਜਾਗ ਸੰਗ ਤੇ, ਪ੍ਰਭਾਤ ਫੇਰੀ ਆਈ ਆ।
ਪ੍ਰਭਾਤ ਫੇਰੀ ਆਈ ਆ, ਉੱਠ ਜਾਗ ਸੰਗ ਤੇ ਪ੍ਰਭਾਤ ਫੇਰੀ ਆਈ ਆ।
ਨਨਕਾਣੇ ਵਿੱਚ ਚੰਨ ਚੜ੍ਹਿਆ ਆਇਆ, ਨਨਕਾਣੇ ਵਿੱਚ ਚੰਨ ਚੜ੍ਹਿਆ ਆਇਆ।
ਨਨਕਾਣੇ ਦੇ ਚੰਨ ਚੜ੍ਹਿਆ ਆਇਆ, ਨਨਕਾਣੇ ਦੇ ਚੰਨ ਚੜ੍ਹਿਆ ਆਇਆ।
ਨਨਕਾਣੇ ਵਿੱਚ ਚੰਨ ਚੜ੍ਹਿਆ ਆਇਆ, ਨਨਕਾਣੇ ਵਿੱਚ ਚੰਨ ਚੜ੍ਹਿਆ ਆਇਆ।
ਨਨਕਾਣੇ ਵਿੱਚ ਚੰਨ ਚੜ੍ਹਿਆ ਆਇਆ, ਨਨਕਾਣੇ ਵਿੱਚ ਚੰਨ ਚੜ੍ਹਿਆ ਆਇਆ।
ਹੋ ਗਈ ਰੁਸ਼ਨਾਈ, ਉੱਠ ਜਾਗ ਸੰਗ ਤੇ, ਪ੍ਰਭਾਤ ਫੇਰੀ ਆਈ ਆ।
ਉੱਠ ਜਾਗ ਸੰਗ ਤੇ ਪ੍ਰਭਾਤ ਫੇਰੀ ਆਈ ਆ।
ਉੱਠ ਜਾਗ ਸੰਗ ਤੇ, ਪ੍ਰਭਾਤ ਫੇਰੀ ਆਈ ਆ। ਉੱਠ ਜਾਗ
ਸੰਗ ਤੇ ਪ੍ਰਭਾਤ ਫੇਰੀ ਆਈ ਆ।
ਦੇਵਤਿਆਂ ਨੇ ਫੁੱਲ ਬਰਸਾਏ, ਦੇਵਤਿਆਂ ਨੇ ਫੁੱਲ ਬਰਸਾਏ।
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 ਪਰੀਆਂ ਨੇ ਪਰੀਆਂ
ਦਾ ਜਨਮ ਗੁਰਾਂ ਨਨਕਾਣੇ ਸਾਹਿਬ ਦਾ।
ਜਨਮ ਗੁਰਾਂ ਨਨਕਾਣੇ ਸਾਹਿਬ ਦਾ, ਜਨਮ ਗੁਰਾਂ ਨਨਕਾਣੇ ਸਾਹਿਬ ਦਾ।
ਜਨਮ ਗੁਰਾਂ ਨਨਕਾਣੇ ਸਾਹਿਬ ਦਾ, ਜਨਮ ਗੁਰਾਂ ਨਨਕਾਣੇ ਸਾਹਿਬ ਦਾ।
ਸਤਿਗੁਰ ਮੇਰਾ ਆਇਆ, ਅੱਜ ਦਿਨ ਵਡਭਾਗੀ ਆਇਆ।
ਦਿਨ ਬੜ ਭਾਗੀ ਆਇਆ, ਅੱਜ ਦਿਨ ਬੜ ਭਾਗੀ ਆਇਆ। ਦਿਨ ਬੜ ਭਾਗੀ ਆਇਆ, ਅੱਜ ਦਿਨ ਬੜ ਭਾਗੀ ਆਇਆ।
ਸਤਿ ਸ੍ਰੀ ਅਕਾਲ। ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਆਗੈ ਅਰਦਾਸ।
ਦਸ।